ਪਾ ਲਿਆ ਤੇ ਸਲਾਦ ਕੱਟ ਲਿਆ, ਇੱਕ ਰੱਖ ਲਿਆ ਆਪਾਂ ਕੋਲ ਐਪਲ ਹਨਾ, ਤੇ ਆ ਡੱਬੇ ਦੇ ਵਿੱਚ ਆਪਾਂ ਸਾਰਾ ਕੁਝ। ਸਾਡੇ ਕੋਚ ਸਾਹਿਬ ਆ ਗਿਆ ਸਾਡੇ। ਸਤਿ ਸ੍ਰੀ ਅਕਾਲ ਕੋਚ ਸਾਹਿਬ।
ਕੀ ਹਾਲ?
ਉਹ ਰੈਡੀ ਕਰ ਲਿਆ, ਦੇਖ ਲਿਆ ਤੁਸੀਂ, ਆਪਾਂ ਸਾਰਾ ਕੁਝ ਰੈਡੀ ਹੋ ਗਿਆ ਆਪਣਾ ਨਾ, ਸਾਰੇ ਕੁਝ ਇਹਦੇ ਵਿੱਚ ਸ਼ੂਜ਼ ਵਗੈਰਾ ਆਪਾਂ। ਹਾਂਜੀ ਦੋਸਤੋ, ਆਪਾਂ ਟ੍ਰੇਨ ਦੇ ਵਿੱਚ ਬੈਠੇ ਆ, ਆਪਣਾ ਡੱਬਾ ਪਤਾ ਨਹੀਂ ਕਿੱਥੇ ਆ, ਆਪਾਂ ਡੱਬਾ ਲੱਭਦੇ ਪਏ ਆ B2। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 46ਵਾਂ ਦਿਨ ਤੇ ਸਵੇਰ ਦੇ ਵੱਜ ਗਏ ਆ 4:30, 4:32 ਮਿੰਟ ਹੋ ਗਏ ਆ। 4:30 ਮੈਂ ਉੱਠ ਗਿਆ ਸੀਗਾ ਤੇ ਉੱਠ ਮੈਂ ਇਸ ਲਈ ਗਿਆ ਕਿਉਂਕਿ ਇੱਕ ਤਾਂ ਅੱਜ ਮੈਂ ਜਾਣਾ ਖੇਡਣ, ਅੱਜ ਮੈਂ ਖੇਡਣ ਜਾਣਾ ਲਖਨਊ, ਤੇ ਉਹਦੇ ਕਰਕੇ ਨਾ ਇੱਕ ਤਾਂ ਮੇਰੀ ਵੀਡੀਓ ਦੀ ਐਡੀਟਿੰਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਮਤਲਬ ਵੀ ਕਰਨ ਵਾਲੀ ਪਈ ਆ। ਰਾਤ ਵੀ ਮੈਂ ਬਹੁਤ ਜ਼ਿਆਦਾ ਲੇਟ ਸੁੱਤਾ, ਰਾਤ ਵੀ ਮੈਂ 12:30 1 ਵਜੇ ਸੁੱਤਾ ਤੇ 2-3 ਘੰਟੇ ਸੋ ਕੇ ਫਿਰ ਮੈਂ ਉੱਠ ਗਿਆ ਕਿ ਹਜੇ ਮੈਂ ਵੀਡੀਓ ਦੀ ਐਡੀਟਿੰਗ ਕਰਨੀ ਆ। ਮੈਨੂੰ ਇਹ ਵੀ ਜਿੰਨੀ ਛੇਤੀ ਮੈਂ ਉੱਠ ਕੇ ਆਪਣਾ ਕੰਮ ਸ਼ੁਰੂ ਕਰੂੰਗਾ, ਮੇਰਾ ਕੰਮ ਨਿਬੜ ਜੂਗਾ। ਫਿਰ ਉਸ ਤੋਂ ਬਾਅਦ ਘਰ ਦੇ 2-3 ਕੰਮ ਪਏ ਨੇ ਹੈ ਨਾ, ਫਿਰ ਸਪੋਰਟਸ ਮਾਰਕੀਟ ਵੀ ਜਾਣਾ ਸਮਾਨ ਲੈਣ, ਫਿਰ ਉਸ ਤੋਂ ਬਾਅਦ ਆਪਣਾ ਸਮਾਨ ਵੀ ਪੈਕ ਕਰਨਾ, ਫਿਰ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਕੰਮ ਨੇ। ਸੋ ਇਸ ਕਰਕੇ ਮੈਨੂੰ ਛੇਤੀ ਉੱਠਣਾ ਪਿਆ। ਮੈਂ ਕਿਹਾ ਵੀ ਅੱਜ ਜਿੰਨੇ ਵੀ ਕੰਮ ਹੈਗੇ ਨੇ ਸਾਰੇ ਨਿਬੇੜ ਦੇਣੇ ਨੇ। ਸੋ ਉੱਠਣ ਨੂੰ ਦਿਲ ਨਹੀਂ ਸੀ ਕਰਦਾ ਕਿਉਂਕਿ ਸਰੀਰ ਬਹੁਤ ਜ਼ਿਆਦਾ ਦੁਖਦਾ ਪਿਆ, ਕਿਉਂਕਿ ਰਾਤ ਵੀ ਲੇਟ ਸੁੱਤੇ, ਪਰ ਕਰੀਏ ਕੀ, ਮਜਬੂਰੀ ਆ, ਕੰਮ ਨਿਬੇੜਨਾ ਬਹੁਤ ਜ਼ਰੂਰੀ ਆ। ਸੋ ਹੁਣ 4:30 ਵੱਜ ਗਏ ਅਤੇ ਆਪਾਂ ਉੱਠ ਗਏ ਤੇ ਉੱਠਣ ਸਾਰ ਆਪਾਂ ਗਰਮ ਪਾਣੀ ਕੀਤਾ ਆਪਣੇ ਵਾਸਤੇ, ਅਤੇ ਗਰਮ ਪਾਣੀ ਤੁਸੀਂ ਦੇਖ ਸਕਦੇ ਹੋ, ਆਪਾਂ ਗਰਮ ਪਾਣੀ ਕਰਕੇ ਹੁਣ ਪੀਂਦੇ ਪਏ ਹਾਂ। ਅਤੇ ਹੁਣ ਇਹ ਤੋਂ ਬਾਅਦ ਆਪਾਂ ਕਰਾਂਗੇ ਆਪਣਾ ਕੰਮ। ਬਾਕੀ ਅੱਜ ਵਰਕਆਊਟ ਵੀ ਵੈਸੇ ਅੱਜ ਕਰਾਂਗੇ ਦੁਪਹਿਰ ਨੂੰ, ਦੇਖਦੇ ਹਾਂ ਦੁਪਹਿਰ ਨੂੰ ਕਰੂੰਗਾ ਵਰਕਆਊਟ, ਅਤੇ ਹੁਣ ਤਾਂ ਨਹੀਂ ਹੋਣਾ ਹੈਗਾ ਅਤੇ ਸ਼ਾਮੀ ਵੀ ਜਾਣਾ ਕਿਉਂਕਿ ਸ਼ਾਮ ਨੂੰ ਤਾਂ ਚਲੋ ਆਪਣੀ ਟ੍ਰੇਨ ਆ। ਸੋ ਹੁਣ ਆਪਾਂ ਪਹਿਲਾਂ ਕੰਪਿਊਟਰ ਦੇ ਉੱਤੇ ਕੰਮ ਕਰਾਂਗੇ, ਫਿਰ ਉਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਆ ਉਹ ਕਰਾਂਗੇ। ਜੋ ਵੀ ਆਪਣਾ ਖਾਣਾ ਪੀਣਾ ਹੋਇਆ ਜੀ, ਉਹ ਸਾਰਾ ਕੁਛ ਮੈਂ ਤੁਹਾਡੇ ਨਾਲ ਵਲੋਗ ਦੇ ਵਿੱਚ ਸ਼ੇਅਰ ਕਰਦਾ ਰਹੂੰਗਾ ਜੀ। ਸੋ ਇਸ ਕਰਕੇ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਦੋਸਤੋ, ਮਿਲਦੇ ਹੁਣ ਆਪਾਂ ਅਗਲੀ ਨੈਕਸਟ ਅਪਡੇਟ ਦੇ ਤੇ।
सिर्फ ये शूज है जिसके अंदर जेल किताब है, जेल डला हुआ है। बाकी तो पैर कंफर्टेबल सारे हैं।
ਦਿਖਾਈ ਸ਼ੂਜ਼ ਕਿੱਥੇ ਆ?
करना उससे पैर का तो फर्क पड़ता है, पैर का तो फर्क पड़ता है।
ਦਿਖਾਈ ਸ਼ੂਜ਼ ਦਿਖਾਈ। जल पदार्थ डालने से क्या हो जाएगा, महंगा हो जाएगा?
नहीं, महंगा की बात नहीं है, क्वालिटी का फर्क अब इसमें आप।
ਸੋ ਹਾਂਜੀ ਦੋਸਤੋ, ਦੁਪਹਿਰ ਦੇ ਨਾ 2:30 ਵੱਜ ਗਿਆ ਤੇ ਮੈਂ ਨਾ ਹੁਣ ਫ੍ਰੀ ਹੋਇਆ। ਸਵੇਰੇ 4:30 ਵਜੇ ਦਾ ਉੱਠਿਆ ਹੋਇਆ ਵਾ, ਤੁਹਾਨੂੰ ਪਤਾ ਹਾਂ। ਸਵੇਰੇ 4:30 ਵਜੇ ਉੱਠ ਕੇ ਨਾ ਗਰਮ ਪਾਣੀ ਪੀ ਕੇ ਮੈਂ ਕੰਪਿਊਟਰ 'ਤੇ ਕੰਮ ਕਰਨ ਲੱਗ ਗਿਆ ਸੀਗਾ, ਅਤੇ ਫਿਰ ਉਸ ਤੋਂ ਬਾਅਦ ਪਾਣੀ ਪੂਣੀ ਪੀ ਕੇ ਫਿਰ ਨਾ ਮੈਂ ਮਤਲਬ ਨਹਾ ਧੋ ਕੇ ਫਿਰ ਮੈਂ ਗੁਰਦੁਆਰਾ ਸਾਹਿਬ ਗਿਆ ਮੱਥਾ ਟੇਕਣ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਕੇ ਉੱਥੋਂ ਫਿਰ ਉਸ ਤੋਂ ਬਾਅਦ ਮੈਂ ਫਿਰ ਕੰਪਿਊਟਰ 'ਤੇ ਲੱਗਾ ਰਿਹਾ। ਫਿਰ ਉਸ ਤੋਂ ਬਾਅਦ ਮੈਂ ਚਲੇ ਗਿਆ ਫੁੱਟਬਾਲ ਚੌਂਕ ਚਲੇ ਗਿਆ ਨਾ। ਸਵੇਰ ਦਾ ਕੁਛ ਵੀ ਨਹੀਂ ਖਾਧਾ ਹੈਗਾ, ਸਿਰਫ ਇਕੱਲਾ ਵੇ ਆਈਸੋਲੇਟ ਪ੍ਰੋਟੀਨ ਸੀਗਾ ਜਿਹੜਾ ਥੋੜ੍ਹਾ ਜਿਹਾ ਹਾਫ ਸਕੂਪ ਭੇ ਗਏ ਹੈ ਨਾ, ਪਾਣੀ 'ਚ ਪਾ ਕੇ ਹਾਫ ਸਕੂਪ ਵੇ ਆਈਸੋਲੇਟ ਦਾ ਉਹ ਪੀਤਾ ਸੀ। ਫਿਰ ਉਸ ਤੋਂ ਬਾਅਦ ਮੈਂ ਚਲੇ ਗਿਆ ਫੁੱਟਬਾਲ ਚੌਂਕ, ਉੱਥੋਂ ਕਿਉਂਕਿ ਸਮਾਨ ਲੈਣਾ ਸੀ, ਬਾਕਸਿੰਗ ਦੇ ਸ਼ੂਜ਼ ਲੈਣੇ ਸੀਗੇ, ਚੱਪਲਾਂ ਵਗੈਰਾ ਲੈਣੀਆਂ ਸੀ, ਹੋਰ ਸਪੋਰਟਸ ਦਾ ਹੋਰ ਕਾਫੀ ਸਮਾਨ ਲੈਣਾ ਸੀਗਾ। ਸੋ ਬਾਕਸਿੰਗ ਸ਼ੂਜ਼ ਵਗੈਰਾ ਉੱਥੋਂ ਲੈ ਕੇ ਆ ਕੇ ਫਿਰ ਮੈਂ ਇੱਥੇ ਬਾਜ਼ਾਰ ਚਲੇ ਗਿਆ, ਉੱਥੋਂ ਸਮਾਨ ਲੈਣਾ ਸੀ, ਉੱਥੋਂ ਲੈ ਕੇ ਹੁਣ ਆਇਆ ਵਾਂ। ਅਤੇ ਮੈਂ 1:30 ਵਜੇ ਦਾ ਗਿਆ ਹੋਇਆ ਵਾਂ, ਹੁਣ 4 ਵੱਜ ਗਏ ਆ ਤਕਰੀਬਨ, ਹੈ ਨਾ, 2 ਘੰਟੇ ਦੇ ਕਰੀਬ ਲੱਗ ਗਏ ਸਾਨੂੰ। ਅਤੇ ਹੁਣ ਮੈਂ ਲੰਚ ਕਰਨ ਲੱਗਾ ਵਾਂ, ਹੈ ਨਾ। ਦੇਖ ਲਓ, ਹੁਣ ਫਸਟ ਮੀਲ ਹੁਣ ਲੈਣ ਲੱਗਾ ਮੈਂ ਆਪਣੀ। ਅਤੇ ਹੁਣ ਮੈਂ ਫਸਟ ਮੀਲ ਦੇ ਵਿੱਚ ਲੈਣ ਲੱਗਾ ਵਾਂ 100 ਗ੍ਰਾਮ ਮੈਂ ਬੋਇਲ ਚਿਕਨ ਲੈਣ ਲੱਗਾ ਜੀ, ਅਤੇ ਇੱਕ ਪਲੇਟ ਸਲਾਦ ਦੀ। ਸਲਾਦ ਦੇ ਵਿੱਚ ਗਾਜਰ, ਟਮਾਟਰ, ਖੀਰਾ ਅਤੇ ਚੁਕੰਦਰ ਦੇ ਪੀਸ ਅਤੇ ਨਿੰਬੂ ਮੇਰੇ ਉੱਪਰ ਛਿੜਕ ਲਿਆ। ਅਤੇ ਆਪਾਂ ਅੱਜ ਦੀ ਡਾਇਟ ਦੇ ਉੱਤੇ ਨਾ ਕੋਈ ਨਮਕ ਪਾਇਆ, ਨਾ ਕਾਲੀ ਮਿਰਚ ਪਾਈ, ਕੁਛ ਵੀ ਨਹੀਂ ਪਾਇਆ ਹੈਗਾ, ਸਿਰਫ ਸਿਰਫ ਇੱਦਾਂ ਹੀ ਲੈਂਦੇ ਪਏ ਹਾਂ। ਇਹ ਖਾਣ ਤੋਂ ਬਾਅਦ ਜਾਂ ਆਪਾਂ ਗ੍ਰੀਨ ਟੀ ਪੀਵਾਂਗੇ ਜਾਂ ਫਿਰ ਗ੍ਰੀਨ ਕੌਫੀ ਪੀਵਾਂਗੇ ਠੀਕ 10 ਮਿੰਟ ਬਾਅਦ। ਅਤੇ ਉਸ ਤੋਂ ਬਾਅਦ ਮੈਂ ਆਪਣਾ ਸਮਾਨ ਜਿਹੜਾ ਨਾ, ਆਪਣਾ ਸਮਾਨ ਪੈਕ ਕਰਨਾ। ਮੈਂ ਸਮਾਨ ਸਾਰਾ ਕੱਢ ਕੇ ਰੱਖ ਲਿਆ ਕਿਉਂਕਿ ਮੇਰੀ ਅੱਜ ਰਾਤ ਦੀ ਟ੍ਰੇਨ ਆ ਮੇਰੀ, ਮੈਂ ਲਖਨਊ ਜਾਣਾ ਖੇਡਣ। ਅਤੇ ਅੱਜ ਦੀ ਮੇਰੀ ਰਾਤ ਦੀ ਟ੍ਰੇਨ ਆ 7:30 8 ਵਜੇ ਦੀ, 7:30 ਦੀ, 7:50 ਦੀ। ਅਤੇ ਹੁਣ ਮੈਂ ਸਮਾਨ ਸਾਰਾ ਕੱਢ ਕੇ ਰੱਖਿਆ ਹੋਇਆ। ਹੁਣ ਖਾਣਾ ਖਾ ਕੇ ਫਿਰ ਕੌਫੀ ਪੀ ਕੇ ਫਿਰ ਉਸ ਤੋਂ ਬਾਅਦ ਮੈਂ ਸਾਰਾ ਸਮਾਨ ਪੈਕ ਕਰਨਾ ਆਪਣਾ, ਹੈ ਨਾ। ਸਮਾਨ ਪੈਕ ਕਰਕੇ ਫਿਰ ਉਸ ਤੋਂ ਬਾਅਦ ਨਹਾ ਧੋ ਕੇ ਫਿਰ ਜਾਣ ਵਾਸਤੇ ਮੈਂ ਰੈਡੀ ਹੋ ਜਾਣਾ। ਸੋ ਹੁਣ ਜੋ ਵੀ ਅਗਲੀ ਅਪਡੇਟ ਹੋਊਗੀ, ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਹਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਕਰਦੇ ਹਾਂ ਲੰਚ। ਸੋ ਹਾਂਜੀ ਦੋਸਤੋ, ਆਪਾਂ ਹੁਣ ਚੱਲੇ ਹਾਂ ਖੇਡਣ ਵਾਸਤੇ, ਆਪਣੀ ਟ੍ਰੇਨ ਆ ਹੁਣ ਤੇ 6 ਵੱਜ ਗਏ। ਆਪਾਂ ਜਿਹੜੀ ਰਾਤ ਦੀ ਡਾਈਟ, ਆਪਾਂ ਡਿਨਰ ਆਪਣਾ ਰੈਡੀ ਕਰਦੇ ਆਪਾਂ। ਤੁਸੀਂ ਦੇਖ ਸਕਦੇ ਹੋ, ਚਿਕਨ ਆਪਾਂ ਇਹ 'ਚ ਪਾ ਲਿਆ ਤੇ ਸਲਾਦ ਕੱਢ ਲਿਆ, ਇੱਕ ਰੱਖ ਲਿਆ ਆਪਾਂ ਕੋਲ ਐਪਲ, ਹਨਾ। ਤੇ ਆਹ ਡੱਬੇ ਦੇ ਵਿੱਚ ਆਪਾਂ ਸਾਰਾ ਕੁਝ ਇੱਦਾਂ ਆਪਾਂ ਪੈਕ ਕਰ ਦਾਂਗੇ ਇਹ, ਹਨਾ, ਜੋ ਵੀ ਸਲਾਦ ਸਲੂਦ ਆ ਸਾਰਾ ਕੁਛ, ਕਿਉਂਕਿ ਆਪਾਂ ਰਸਤੇ ਦੇ ਵਿੱਚ ਕੋਈ ਹੋਰ ਓਇਲੀ ਓਇਲੀ ਚੀਜ਼ ਆ ਜਿਹੜੀ ਜਾਂ ਕੁਛ ਉਹ ਚੀਜ਼ ਆਪਾਂ ਖਾਣੀ ਨਹੀਂ ਹੈਗੀ। ਸੋ ਇਸ ਕਰਕੇ ਆਪਾਂ ਜਿਹੜੀ ਆਪਣੀ ਘਰ ਦੀ ਆਪਣੀ ਜਿਹੜੀ ਆਪਾਂ ਡਾਈਟ ਖਾਈ ਦੀ ਆਪਾਂ ਉਹੀ ਲੈ ਕੇ ਜਾਣੀ ਹੈ ਨਾ ਆਪਾਂ। ਸੋ ਆਪਾਂ ਇਹ 'ਚ ਚਿਕਨ ਪਾ ਲੈਣਾ, ਆਹ ਚਿਕਨ ਪਾ ਲਿਆ ਜੀ ਆਪਾਂ ਇਹਦੇ 'ਚ। ਅਤੇ ਇਹ ਚਿਕਨ ਹੈਗਾ ਵਾ 100 ਗ੍ਰਾਮ ਚਿਕਨ ਆ ਜੀ ਇਹ, ਠੀਕ ਹੈ ਜੀ, 100 ਗ੍ਰਾਮ ਚਿਕਨ ਆ ਇਹ। ਅਤੇ ਬਾਕੀ ਇਹਦੇ 'ਚ ਸਲਾਦ ਆ, ਇਹ ਆਪਣਾ ਹੋ ਗਿਆ ਹੈ ਨਾ। ਅਤੇ ਰਾਤ ਦਾ ਡਿਨਰ ਆਪਣਾ, ਅਤੇ ਨਾਲ ਆਪਣਾ ਇਹ ਹੋ ਗਿਆ ਇੱਕ ਐਪਲ ਜੀ, ਆਹ ਤੁਸੀਂ ਦੇਖ ਸਕਦੇ ਹੋ। ਸੋ ਹੁਣ ਆਪਾਂ ਕਰਨੀ ਪੈਕਿੰਗ। ਪੈਕਿੰਗ ਆਪਣੀ ਹੋ ਗਈ ਆ, ਥੋੜ੍ਹੀ ਜਿਹੀ ਰਹਿ ਗਈ, ਕਰਕੇ ਫਿਰ ਪੀਵਾਂਗੇ ਆਪਾਂ ਕੌਫੀ। ਕੌਫੀ ਪੀ ਕੇ ਨਿਕਲਣਾ ਜੀ ਆਪਾਂ। ਸੋ ਹਾਂਜੀ ਦੋਸਤੋ, ਆਪਾਂ ਆਪਣਾ ਜਿਹੜਾ ਸੂਟ ਕੇਸ ਆ ਨਾ, ਉਹ ਰੈਡੀ ਕਰ ਲਿਆ, ਦੇਖ ਲਿਆ ਤੁਸੀਂ, ਆਪਾਂ ਸਾਰਾ ਕੁਛ ਰੈਡੀ ਹੋ ਗਿਆ ਆਪਣਾ ਨਾ। ਸਾਰੇ ਕੁਛ ਇਹਦੇ ਵਿੱਚ ਸ਼ੂਜ਼ ਵਗੈਰਾ ਆਪਾਂ ਪਾ ਲਏ ਇਹਦੇ ਵਿੱਚ, ਆਹ ਸ਼ੂਜ਼ ਪਾ ਲਏ ਆ। ਹੁਣ ਇੱਕ ਟਰੈਕ ਸੂਟ ਆ ਜਿਹੜਾ ਆਪਾਂ ਉਹ ਟਰੈਕ ਸੂਟ ਵੀ ਇਹਦੇ ਵਿੱਚ ਪਾ ਲੈਣਾ ਆਪਾਂ ਜੀ। ਅਤੇ ਆਹ ਥੋੜ੍ਹਾ ਜਿਹਾ ਫਰੂਟ ਆਪਾਂ ਰਸਤੇ ਦੇ ਵਿੱਚ ਖਾਣ ਵਾਸਤੇ ਫਰੂਟ ਪਾ ਲਿਆ ਆਪਾਂ। ਅਤੇ ਇਹ ਇੱਕ ਸ਼ੇਕਰ ਰਹਿ ਗਿਆ ਆਪਣਾ, ਆਹ ਸ਼ੇਕਰ ਵੀ ਆਪਾਂ ਇਹਦੇ ਵਿੱਚ ਪਾ ਲੈਣਾ। ਸੋ ਇਹ ਆਪਣਾ ਜਿਹੜਾ ਸੂਟ ਕੇਸ ਆਪਣਾ ਰੈਡੀ ਹੋ ਗਿਆ ਜੀ। ਸੋ ਆਪਣਾ ਇਹ ਸੂਟ ਕੇਸ ਲੈ ਕੇ ਜਾਣ ਵਾਸਤੇ ਰੈਡੀ ਹੋ ਗਿਆ। ਇੱਕ ਆਹ ਸੂਟ ਕੇਸ ਆਪਣਾ ਅਤੇ ਇੱਕ ਆਹ ਆਪਣਾ ਬੈਗ ਹੈ ਇੱਕ, ਹੈ ਨਾ। ਸੋ ਇੰਨਾ ਕੁ ਆਪਣਾ ਸਮਾਨ ਆ ਸੋ ਲੈ ਕੇ ਜਾਣ ਵਾਲਾ। ਅਤੇ ਹੁਣ ਆਪਾਂ ਰੈਡੀ ਹੋ ਗਏ ਜਾਣ ਵਾਸਤੇ, ਬਸ ਹੁਣ ਕੌਫੀ ਪੀ ਕੇ ਅੱਧੇ ਘੰਟੇ ਤੱਕ ਆਪਾਂ ਨਿਕਲਾਂਗੇ ਜੀ। ਆ ਸਾਡੇ ਕੋਚ ਸਾਹਿਬ ਆ ਗਿਆ ਸਾਡੇ। ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਲੇਟ ਹੋ ਗਏ ਕੋਚ ਸਾਹਿਬ ਤੁਸੀਂ।
ਇੱਧਰ ਕਿ ਉੱਧਰ?
ਸੋ ਹਾਂਜੀ ਦੋਸਤੋ, ਆਪਾਂ ਨਾ ਰੇਲਵੇ ਸਟੇਸ਼ਨ ਪਹੁੰਚ ਗਏ ਆ ਤੇ ਸ਼ਾਮ ਦੇ 7:30 ਹੋ ਗਿਆ, ਹਨੇਰਾ ਦੇਖ ਲਓ ਕਿੰਨਾ ਹੋ ਗਿਆ। ਆਪਾਂ ਜਲੰਧਰ ਰੇਲਵੇ ਸਟੇਸ਼ਨ ਖੜੇ ਆ ਕੈਂਟ 'ਚ ਤੇ ਹੁਣ ਆਪਣੀ ਟ੍ਰੇਨ ਹੈਗੀ ਆ 7:50 ਦੇ ਉੱਤੇ ਟ੍ਰੇਨ ਆ ਆਪਣੀ। ਤੇ ਮੈਨੂੰ ਘਰ ਤੋਂ ਨਾ ਮੇਰਾ ਦੋਸਤ ਛੱਡ ਗਿਆ ਸੀ, ਉਹ ਮੁੰਡਾ ਸੰਦੀਪ, ਬਹੁਤ ਵਧੀਆ ਬੰਦਾ ਵਾ ਉਹ, ਤੇ ਉਹ ਮੈਨੂੰ ਗੱਡੀ ਦੇ ਵਿੱਚ ਛੱਡ ਗਿਆ ਸੀ ਸਟੇਸ਼ਨ। ਤੇ ਹੁਣ ਆਪਾਂ ਰੇਲਵੇ ਸਟੇਸ਼ਨ ਆ ਗਏ ਆ ਤੇ ਹੁਣ ਆਪਣੀ ਟ੍ਰੇਨ ਹੈਗੀ ਆ 7:50-55 ਮਿੰਟ ਤੇ, ਹਨਾ। ਸੋ ਮੈਂ ਤੁਹਾਨੂੰ ਦਿਖਾ ਦੇਣਾ ਉੱਪਰੋਂ ਸਟੇਸ਼ਨ, ਆਹ ਦੇਖ ਸਕਦੇ ਹੋ ਤੁਸੀਂ ਹਨਾ, ਰੇਲਵੇ ਸਟੇਸ਼ਨ ਆ ਇਹ। ਤੇ ਆਪਣੀ ਹੁਣ ਤਿਆਰੀ ਆ ਜਾਣ ਦੀ ਤੇ ਆਪਾਂ ਹੁਣ ਟ੍ਰੇਨ ਦੀ ਵੇਟ ਕਰਦੇ ਆ। ਸਟੇਸ਼ਨ ਤੇ ਪਹੁੰਚ ਗਏ, 2 ਨੰਬਰ ਕਹਿੰਦੇ ਪਲੇਟਫਾਰਮ ਤੇ ਹੋਣੀ ਆ। ਪਹਿਲਾਂ ਅਸੀਂ ਇੱਕ ਤੇ ਖੜੇ ਸੀਗੇ ਉਧਰਲੇ ਪਾਸੇ, ਹੁਣ ਆ ਇੱਧਰ ਪਲੇਟਫਾਰਮ ਨੰਬਰ 2 ਆ, ਹੁਣ ਅਸੀਂ ਇੱਧਰਲੇ ਪਾਸੇ ਆ ਗਏ ਟ੍ਰੇਨ ਤੇ। ਤੇ ਹੁਣ ਟ੍ਰੇਨ ਦੇ ਆਉਣ ਦੀ ਵੇਟ ਕਰਦੇ ਹਾਂ। ਹੁਣ ਟ੍ਰੇਨ 'ਚ ਬੈਠ ਕੇ ਫਿਰ ਆਪਾਂ ਵਲੋਗ ਸ਼ੁਰੂ ਕਰਦੇ ਹਾਂ। ਸੋ ਹੁਣ ਆਪਾਂ ਟ੍ਰੇਨ ਦੇ ਵਿੱਚ ਬੈਠਾਂਗੇ, ਟ੍ਰੇਨ ਦੇ ਵਿੱਚ ਬੈਠ ਕੇ ਫਿਰ ਆਪਾਂ ਤੋਂ ਵਲੋਗ ਸ਼ੁਰੂ ਕਰਾਂਗੇ। ਰੇਲਵੇ ਸਟੇਸ਼ਨ ਆਪਾਂ ਪਹੁੰਚ ਗਏ ਹਾਂ, 7:50 ਤੇ ਆਪਣੀ ਟ੍ਰੇਨ ਆ ਜੀ। ਸੋ ਹੁਣ ਵਲੋਗ ਦੇ ਨਾਲ ਬਣੇ ਰਹੋ। ਹਾਂਜੀ ਦੋਸਤੋ, ਆਪਾਂ ਟ੍ਰੇਨ ਦੇ ਵਿੱਚ ਬੈਠ ਗਏ ਆ। ਆਪਣਾ ਡੱਬਾ ਪਤਾ ਨਹੀਂ ਕਿੱਥੇ ਆ, ਆਪਾਂ ਡੱਬਾ ਲੱਭਦੇ ਪਏ ਆ B2। ਆਹੀ ਆ ਮੁੰਡਾ ਆ ਰਿਹਾ ਬੈਠਾ ਕਾਲੂ। ਉਹ ਸਾਡੇ ਨਿੰਦਰ ਭਾਜੀ ਪਏ ਆਰਾਮ ਨਾਲ, ਬੋਸ ਵੱਡਾ ਬੋਸ ਪਿਆ। ਉਹ ਸਾਡੇ ਕੋਚ ਸਾਹਿਬ ਥੱਲੇ ਬੈਠੇ ਆ। ਇੱਕ ਵੀਰ ਜੀ ਆਏ, ਇਹ ਆਪਾਂ ਨੂੰ ਸੀਟਾਂ ਮਿਲੀਆਂ ਉੱਪਰ ਟ੍ਰੇਨ ਦੇ ਵਿੱਚ ਏਸੀ ਆ। ਥੱਲੇ ਸਾਡੇ ਕੋਚ ਸਾਹਿਬ ਉੱਤੇ ਜੀ ਫਸਾਤਾ ਨਾ, ਗਰਦਨ ਖੁੱਲਦੀ ਹੈਗੀ ਚੰਗੀ ਤਰ੍ਹਾਂ, ਉੱਪਰ ਉੱਥੇ ਵੀ ਫਸ ਜਾਂਦੀ ਆ, ਕੰਮ ਇਹ ਔਖਾ ਹੀ ਆ ਨਾ। ਥੱਲੇ ਦੀਆਂ ਸੀਟਾਂ ਖੁੱਲ੍ਹੀਆਂ ਤੇ ਅਸੀਂ ਟੈਟ ਆ। ਉਹ ਭਾਜੀ ਹੁਣਾਂ ਦੀਆਂ ਸੀਟਾਂ ਜ਼ਿਆਦਾ ਖੁੱਲ੍ਹੀਆਂ ਵਾ, ਉਹਨਾਂ ਦੇ ਭਾਜੀ ਹੁਣਾਂ ਦੀਆਂ ਸੀਟਾਂ ਜ਼ਿਆਦਾ ਖੁੱਲ੍ਹੀਆਂ। ਮੇਰੇ ਵਾਲੇ ਦਾ ਕੰਮ ਜ਼ਿਆਦਾ ਬੰਦਾ ਦੇਖ ਕੇ ਦਿੱਤੀ। ਉਹ ਕਹਿੰਦੇ ਵੀ ਉਹਦੀ ਉਮਰ ਵੱਧ ਲਿਖੀ, ਉਹਨੇ ਟਿਕਟ ਲੈਣ ਲੱਗੇ ਨੇ, ਉਹਨੇ ਤਾਂ ਦਿੱਤੀ, ਮੇਰੀ ਘੱਟ ਉਮਰ ਲਿਖੀ, ਉਹ ਕਹਿੰਦੇ ਇਹਨੂੰ ਛੋਟੀ ਸੀਟ ਦੇ ਦਿਓ। ਗਰਦਨ ਵੀ ਨਹੀਂ ਲੱਗਦੀ ਹੈਗੀ ਯਾਰ, ਬੰਦਾ ਰੋਟੀ ਵੀ ਕਿੱਦਾਂ ਖਾਊਗਾ ਇੱਥੇ। ਤਾਂ ਸਾਹ ਮਿਲ ਗਈ ਆਪਾਂ ਨੂੰ ਸੀਟ ਤੇ ਹੁਣ ਆਪਾਂ ਕਰਨ ਲੱਗੇ ਡਿਨਰ। ਡਿਨਰ ਦਾ ਡੱਬਾ ਖੁੱਲ ਜਾ ਓਏ ਸ਼ੇਰਾ। ਆ ਗਿਆ ਆਪਣਾ ਡਿਨਰ ਦਾ ਡੱਬਾ, ਦੇਖਦੇ ਹਾਂ ਜੀ ਡਿਨਰ ਦੇ ਵਿੱਚ ਕੀ ਆ। ਸੋ ਇਹ ਆਪਣਾ ਡਿਨਰ ਆ। ਲੋ ਜੀ, ਆਪਣਾ ਹੁਣ ਡਿਨਰ ਦਾ ਟਾਈਮ ਹੋ ਗਿਆ। ਆਪਾਂ ਟ੍ਰੇਨ 'ਚ ਬੈਠ ਕੇ ਡਿਨਰ ਕਰਨ ਲੱਗੇ ਜੋ ਆਪਾਂ ਘਰੋਂ ਲੈ ਕੇ ਆਏ ਸੀਗੇ। ਸੋ ਆਪਾਂ ਹੁਣ ਡਿਨਰ ਕਰ ਲਿਆ ਜੀ ਤੇ ਆਪਾਂ ਹੁਣ ਲੱਗੇ ਆ ਸੌਣ। ਤੇ ਸਭ ਤੋਂ ਉੱਪਰਲੀ ਸੀਟ ਮਿਲੀ ਆ ਹਨਾ, ਤੰਗ 'ਚ ਬਾਹਲੇ ਆ, ਉੱਪਰ ਜ਼ਿਆਦਾ ਸੀਟ ਖੁੱਲ੍ਹੀ ਨਹੀਂ ਹੈਗੀ। ਸੋ ਆਪਾਂ ਡਿਨਰ ਵਗੈਰਾ ਸਾਰਾ ਕੁਝ ਆਪਾਂ ਕਰ ਲਿਆ ਤੇ ਆਪਾਂ ਹੁਣ ਲੱਗੇ ਆ ਸੌਣ। ਓਕੇ ਜੀ, ਫਿਰ ਗੁੱਡ ਨਾਈਟ, ਸਵੇਰੇ ਮਿਲਦੇ ਆ। ਹੁਣ ਆਪਾਂ ਤੜਕੇ ਲਖਨਊ ਪਹੁੰਚ ਗਏ ਜੀ। ਉਹ।